ਅੱਜ ਫੇਰ 2 ਵਜੇ
ਅੱਗੇ ਆਰਸੀਬੀ ਨਾਲ ਮੈਚ ਆ।
ਤੇ ਮੁੰਬਈ ਦਾ ਤੇ ਚੇਨਈ ਦਾ 2 ਵਜੇ।
3:30 ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਥੋਥੀਆਂ ਸਮੂਹ ਨਗਰ NRI ਵੀਰ ਤੇ ਗ੍ਰਾਮ ਪੰਚਾਇਤ ਵੱਲੋਂ ਇਕੱਤਰ ਹੋ ਕੇ 15ਵਾਂ ਪੇਂਡੂ ਫੁੱਟਬਾਲ ਟੂਰਨਾਮੈਂਟ ਜੋ ਕਰਵਾਇਆ ਜਾ ਰਿਹਾ ਹੈ, ਉਸ ਵਿੱਚ 32 ਟੀਮਾਂ ਨੇ ਪਾਰਟੀਸਪੇਟ ਕੀਤਾ ਹੈ, ਜੋ ਬਹੁਤ ਵਧੀਆ ਆਪਣੇ ਵੱਖ-ਵੱਖ ਜੌਹਰ ਵਿਖਾ ਰਹੀਆਂ ਟੀਮਾਂ ਤੇ ਦਰਸ਼ਕਾਂ ਨੇ ਵੀ ਆ ਕੇ ਬਹੁਤ ਵਧੀਆ ਉਤਸ਼ਾਹ ਨਾਲ ਜੇ ਟੂਰਨਾਮੈਂਟ ਦੇਖਿਆ ਵਾ। ਸਾਰੀਆਂ ਟੀਮਾਂ ਨੇ ਬਹੁਤ ਵਧੀਆ ਭਾਗ ਲਏ ਨੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਰੇ ਵੀਰਾਂ ਦਾ, ਜਿਹੜੇ ਦਰਸ਼ਕਾਂ ਦਾ ਵੀ ਆ ਤੇ NRI ਵੀਰਾਂ ਦਾ ਵੀ ਧੰਨਵਾਦ ਕਰਦੇ, ਗ੍ਰਾਮ ਪੰਚਾਇਤ ਦਾ ਕਰਦੇ ਹਾਂ ਤੇ ਸਮੂਹ ਨਗਰ ਪਿੰਡ ਥੋਥੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਕੱਤਰ ਹੋ ਕੇ ਇਸ ਟੂਰਨਾਮੈਂਟ ਵਿੱਚ ਜੋ ਵੱਧ ਤੋਂ ਵੱਧ ਯੋਗਦਾਨ ਦਿੱਤਾ ਹੈ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸ ਟੂਰਨਾਮੈਂਟ ਵਿੱਚ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਤਰਨਤਾਰਨ ਅਤੇ ਕਪੂਰਥਲਾ, ਤਿੰਨਾਂ ਜ਼ਿਲ੍ਹਿਆਂ ਤੋਂ ਟੀਮਾਂ ਪਹੁੰਚੀਆਂ ਨੇ। ਕੁੱਲ 32 ਟੀਮਾਂ ਨੇ ਪਾਰਟੀਸਪੇਟ ਕੀਤਾ ਜੀ। ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀਆਂ ਸਭ ਟੀਮਾਂ ਤੇ ਬਾਕੀ ਜੋ NRI ਵੀਰਾਂ ਦਾ ਵੀ ਖਾਸ ਤੌਰ ਤੇ ਬਹੁਤ ਯੋਗਦਾਨ ਰਿਹਾ ਵਾ, ਸਾਨੂੰ ਵੱਧ ਚੜ੍ਹ ਕੇ ਉਹਨਾਂ ਨੇ ਰਾਸ਼ੀ ਭੇਜੀ ਆ ਤੇ ਇਹਦੇ ਵਿੱਚੋਂ ਆਪਾਂ ਇਨਾਮਾਂ ਦੀ ਜਿਹੜੀ ਅੱਜ ਚੌਥਾ ਦਿਨ ਹੈ ਜੀ ਟੂਰਨਾਮੈਂਟ ਦਾ, ਇਨਾਮਾਂ ਦੀ ਰਾਸ਼ੀ ਜਿਹੜੀ 22,000 ਰੁਪਈਆ ਫਸਟ ਆ ਜੀ, 18,000 ਰੁਪਈਆ ਆਪਾਂ ਸੈਕੰਡ ਰੱਖਿਆ ਸਾਰਾ ਜੀ, ਬਾਕੀ 3100 ਤੇ 3100 ਜਿਹੜੇ ਤੀਜਾ ਤੇ ਚੌਥਾ ਪ੍ਰਾਈਜ਼ ਆ ਰੱਖਿਆ, ਨਾਲ ਪਲੱਸ ਚਾਰੇ ਟੀਮਾਂ ਨੂੰ ਕੱਪ ਦਿੱਤੇ ਜਾਣਗੇ ਜਿਹੜੇ। ਤੇ ਬਹੁਤ ਬਹੁਤ ਧੰਨਵਾਦ ਸਾਡੇ ਲੰਗਰ ਕਮੇਟੀ ਦਾ ਵੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇੱਥੇ ਟੂਰਨਾਮੈਂਟ ਦੇ ਵਿੱਚ ਜੁੜੀਆਂ ਸੰਗਤਾਂ ਨੂੰ ਆ ਕੇ ਲੰਗਰ ਛਕਾਇਆ ਵਾ ਜੀ ਤੇ ਲੰਗਰ ਦੀ ਸੇਵਾ ਨਿਭਾਈ ਆ। ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਤੇ ਆਪਣੇ ਜਿਹੜੇ ਭਾਜੀ PARCHAM PUNJAB NEWS ਚੈਨਲ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਪਿੰਡ ਥੋਥੀਆਂ ਨਗਰ ਵਿਖੇ ਪਹੁੰਚ ਕੇ ਇਹਨਾਂ ਨੇ ਸਾਰਾ ਟੂਰਨਾਮੈਂਟ ਕਵਰ ਕੀਤਾ ਜੀ। ਇੱਕ ਬੇਨਤੀ ਹੋਰ ਜੀ, ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ, ਜੋ ਕਿ ਅੱਜ ਸ਼ਾਮ 5 ਵਜੇ ਪਿੰਡ ਥੋਥੀਆਂ ਨਗਰ ਵਿਖੇ ਪਹੁੰਚ ਰਹੇ ਨੇ, ਇਨਾਮਾਂ ਦੀ ਵੰਡ ਕਰਨਗੇ, ਜਿੱਤੀਆਂ ਹੋਈਆਂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ ਤੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਜੇ ਕੁਝ ਮੈਂ ਕਹਿਣਾ ਭੁੱਲ ਗਿਆ ਵਾਂ ਤੇ ਮਾਫੀ ਹੈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ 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 ਜ਼ਿਆਦਾ ਉਤਸ਼ਾਹ ਵਾ ਜੀ ਨੌਜਵਾਨਾਂ ਦੇ ਵਿੱਚ, ਜੋ ਅਸੀਂ ਦੇਖ ਰਹੇ ਹਾਂ। ਅੱਜ ਚੌਥਾ ਰੋਜ਼ ਆ ਜੀ, ਬਹੁਤ ਜ਼ਿਆਦਾ ਉਤਸ਼ਾਹ ਬੱਚਿਆਂ ਦੇ ਵਿੱਚ। ਅਸੀਂ ਚਾਹੁੰਦੇ ਹਾਂ ਹਰ ਸਾਲ ਟੂਰਨਾਮੈਂਟ ਹੋਣ ਤੇ ਨਗਰ ਦੇ ਨਿਵਾਸੀ ਔਰ NRI ਵੀਰ ਸਾਰੇ ਵੱਧ ਚੜ੍ਹ ਕੇ ਯੋਗਦਾਨ ਦੇਣ। ਬੱਚਿਆਂ ਨੂੰ ਇਹ ਖੇਡਾਂ ਪ੍ਰਤੀ ਪ੍ਰਭਾਵਿਤ ਕਰੀਏ ਆਪਾਂ, ਜੋ ਇੱਕ ਨਸ਼ੇ ਦਾ ਦਰਿਆ ਚੱਲ ਰਿਹਾ ਏ, ਆਪਾਂ ਉਸ ਨੂੰ ਖਤਮ ਕਰੀਏ ਤੇ ਬੱਚਿਆਂ ਨੂੰ ਖੇਡਾਂ ਵੱਲ ਜੋੜੀਏ। ਇੰਨੀ ਬੇਨਤੀ ਹੈ ਜੀ।
ਠੀਕ ਹੈ ਜੀ। ਆਪਣੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ, ਆਪਣੇ NRI ਵੀਰਾਂ ਨੂੰ, ਜੋ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੀ ਸਪੋਰਟ ਵੀ ਕਰ ਰਹੇ, ਦੇਖ ਵੀ ਰਹੇ ਆ, ਔਰ ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਦੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੋ ਬੇਨਤੀ ਆ ਵੀ ਨਸ਼ਿਆਂ ਤੋਂ ਬਚੋ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ, ਤੇ ਨਸ਼ਿਆਂ ਦਾ ਖਹਿੜਾ ਛੱਡੋ ਤੇ ਆਪਣੇ ਮਾਂ ਪਿਓ ਦੇ ਆਗਿਆਕਾਰੀ ਬਣੋ, ਖੇਡਾਂ ਪ੍ਰਤੀ ਆਪਣੀ ਭਾਵਨਾ ਜੋ ਉਹਨੂੰ ਵਧਾਓ। NRI ਵੀਰ ਤੁਹਾਨੂੰ ਫੰਡ ਬਹੁਤ ਭੇਜ ਰਹੇ ਬਾਹਰੋਂ ਤੇ ਖੇਡਾਂ ਕਰਾਉਣ ਲਈ ਤੁਸੀਂ ਤਗੜੇ ਹੋ ਕੇ ਖੇਡਾਂ ਕਰਾਓ ਤੇ ਖੇਡਾਂ ਦੇ ਵਿੱਚ ਭਾਗ ਲਓ ਤੇ ਨਸ਼ਿਆਂ ਤੋਂ ਦੂਰ ਰਹੋ। ਛੋਟੇ ਬੱਚਿਆਂ ਦਾ ਇੱਕ ਸ਼ੋਅ ਮੈਚ ਅਸੀਂ ਕਰਵਾ ਰਹੇ ਹਾਂ ਸ਼ਾਮ ਨੂੰ ਕਿ ਬੱਚੇ ਖੇਡਾਂ ਪ੍ਰਤੀ ਪ੍ਰਭਾਵਿਤ ਹੋਣ ਤੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਮੈਚ ਦੇ ਵਿੱਚੋਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਥੋਥੀਆਂ ਤੇ ਜੋ ਆ ਖੇਡਾਂ ਕਰਵਾਈਆਂ ਜਾ ਰਹੀਆਂ, ਇਹ ਨਗਰ ਥੋਥੀਆਂ ਦੇ NRI ਵੀਰਾਂ ਵੱਲੋਂ ਤੇ ਨਗਰ ਦਾ ਸਾਰੇ ਸਮੂਹ ਵੱਲੋਂ ਤੇ ਲੰਗਰ ਕਮੇਟੀ ਵੱਲੋਂ ਜੋ ਇਹ ਪ੍ਰਬੰਧ ਕੀਤੇ ਗਏ ਆ, ਇਹਨਾਂ ਸਾਰਿਆਂ ਨੂੰ ਅਸੀਂ ਇੱਥੇ ਕਰਨ ਤੇ ਜੀ ਆਇਆਂ ਕਹਿੰਦੇ ਆ ਤੇ ਟੀਮਾਂ ਜਿਹੜੀਆਂ ਪਹੁੰਚੀਆਂ ਉਹਨਾਂ ਨੂੰ ਆਉਣ ਤੇ ਵੀ ਅਸੀਂ ਜੀ ਆਇਆਂ ਆਖਦੇ ਹਾਂ। ਇੰਨਾ ਹੀ ਮੈਂ ਕਹਿੰਦਾ ਆ ਕਿ ਮਤਾ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ 15ਵਾਂ ਜਿਹੜਾ ਸਾਲਾਨਾ ਟੂਰਨਾਮੈਂਟ ਹੈ, ਇਹ ਪਿੰਡ ਦੇ ਨੌਜਵਾਨ ਖਿਡਾਰੀਆਂ, ਸਮੁੱਚੀ ਗ੍ਰਾਮ ਪੰਚਾਇਤ ਦੇ NRI ਜਿਹੜੇ ਬੱਚੇ ਪਿੰਡ ਦੇ ਆ, ਉਹਨਾਂ ਦੇ ਸਹਿਯੋਗ ਨਾਲ ਹੋ ਰਿਹਾ। ਇਹ 'ਚ ਲੰਗਰ ਦਾ ਪ੍ਰਬੰਧ ਲੰਗਰ ਕਮੇਟੀ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਤੇ ਗਰਾਊਂਡ ਦਾ ਪ੍ਰਬੰਧ ਗਰਾਊਂਡ ਦੇ ਖਿਡਾਰੀ ਵੀਰ ਆ ਉਹ ਚਲਾ ਰਹੇ ਆ। ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਮਹਾਕੁੰਭ ਚੱਲ ਰਿਹਾ ਵਾ। ਇਹ 'ਚ ਸਭ ਦਾ ਯੋਗਦਾਨ ਹੈ, ਨਿੱਕੇ ਨਿੱਕੇ ਬੱਚੇ ਦਾ ਵੀ ਯੋਗਦਾਨ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਆਪ ਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਲੰਗਰ ਜੋ ਪੂਰੇ ਨਗਰ ਦੇ ਸਹਿਯੋਗ ਨਾਲ, ਨੌਜਵਾਨਾਂ ਵੀਰਾਂ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈ। ਇਸ ਲੰਗਰ ਦੇ ਨਾਲ, ਇਸ ਮੈਚ ਦੇ ਨਾਲ, ਟੂਰਨਾਮੈਂਟ ਦੇ ਨਾਲ ਜੋ ਸਾਡੇ ਜਵਾਨਾਂ ਨੂੰ ਨਵੀਂ ਸੇਧ ਮਿਲ ਰਹੀ ਆ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਹੋ ਰਹੇ ਆ। ਬਹੁਤ ਹੀ ਬੱਚਿਆਂ ਦੇ ਵਿੱਚ ਜੋਸ਼ ਹੈ ਕਿ ਸਾਨੂੰ 4 ਦਿਨ ਹੋ ਗਏ ਸੇਵਾ ਕਰਦਿਆਂ ਨੂੰ, ਵੇਖਦਿਆਂ ਨੂੰ, ਤੇ ਬੱਚਿਆਂ ਦੇ ਵਿੱਚ ਬਹੁਤ ਤਗੜਾ ਜੋਸ਼ ਹੈ। ਜਿੰਨੇ ਦੂਰਾਂ ਨੇੜੇ ਤੋਂ ਵੀਰ ਭੈਣ ਭਰਾ ਖੇਡਣ ਆਏ ਆ, ਬਹੁਤ ਹੀ ਤਗੜਾ ਉਹਨਾਂ ਨੇ ਖੇਡਿਆ ਹੈ। ਬਹੁਤ ਤਗੜਾ ਟੂਰਨਾਮੈਂਟ ਹੋ ਰਿਹਾ। ਇਸ ਵਾਸਤੇ ਅਸੀਂ ਸਾਰੇ ਤੁਹਾਨੂੰ ਵੀ ਵਧਾਈ ਦੇ ਪਾਤਰ ਹੈ, ਸਾਡਾ ਨਗਰ ਸਾਰਾ ਵਧਾਈ ਦਾ ਪਾਤਰ ਹੈ, ਨੌਜਵਾਨ ਵੀਰ ਵਧਾਈ ਦੇ ਪਾਤਰ ਹੈ। ਅਸੀਂ ਸਾਰੇ ਵੀਰਾਂ ਵੱਲੋਂ ਆਪ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਈ ਹੋਈ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਆ ਚੜ੍ਹਦੀ ਕਲਾ ਦਾ ਜਕਾਰਾ ਲੱਗਾ ਤੇ ਸਾਰਿਆਂ ਨੇ ਜਕਾਰੇ ਦਾ ਜਵਾਬ ਜਕਾਰੇ 'ਚ ਦਿੱਤਾ ਹੈ। ਲੈ ਵੀ ਇੱਥੇ ਹੀ ਠਲਾ ਕੇ ਰੱਖਿਆ ਕਰੋ, ਇੱਕ ਵਧੀਆ ਖੇਡ ਮੇਲਾ ਇਸ ਸਾਲ ਹੋਵੇ, ਸਾਡੀ ਅਰਦਾਸ ਹੈ, ਦੁਆ ਹੈ। ਇੱਕ ਯਾਦਗਾਰੀ ਫੋਟੋ ਕਰਦੇ, ਘੇਰਾ ਖੁੱਲਾ ਕਰ ਦੋ, ਸਾਰੇ ਆ ਜਾਓ।
ਰਾਣੇ ਭਾਜੀ, ਜਕਾਰੇ ਦੀ ਆਵਾਜ਼ ਟਾਂਗਰੇ ਤੱਕ ਗਈ ਹੈ ਵੀ ਥੋਥੀਆਂ ਦੇ ਵਿੱਚ ਜਕਾਰਾ ਲੱਗਾ ਅੱਜ ਟੂਰਨਾਮੈਂਟ ਪਿੰਡ ਥੋਥੀਆਂ ਦੇ ਵਿੱਚ।
ਲੈ ਵੀ ਇੱਕ ਫੋਟੋ ਕਰ ਦੋ, ਪਿੱਛੇ ਹੋ ਜਾਓ ਥੋੜਾ ਜਿਹਾ।